ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੇ ਅਸੀਂ ਆਏ ਸੀ ਪਾਰਕ ਦੇ ਵਿੱਚ, ਸ਼ਾਮ ਦਾ ਟਾਈਮ ਆ, ਸਵਾ ਕੁ ਛੇ ਮੈਨੂੰ ਲੱਗਦਾ ਹੋਏ ਆ ਬਸ। ਤੇ ਨਾਲੇ ਥੋੜਾ ਸਮਾਨ ਲੈਣਾ ਸੀਗਾ, ਅਸੀਂ ਕਿਹਾ ਚੱਲ ਲੈ ਆਉਂਦੇ ਹਾਂ। ਮੈਂ ਤੇ ਵਿਰਾਜ ਆਏ ਸੀਗੇ, ਨਾਲੇ ਥੋੜਾ ਘੁੰਮ ਆਉਂਦੇ ਆ। ਹਵਾ ਆਉਂਦੀ ਆ ਵੈਸੇ ਠੰਡੀ ਠੰਡੀ, ਪਰ ਗਰਮੀ ਪਤਾ ਨਹੀਂ ਕਿਉਂ ਆ ਹਲੇ ਵੀ। ਤੇ ਬੱਦਲ ਕਾਫੀ ਹੋਇਆ ਵਿਆ, ਬੱਦਲ ਕਾਫੀ ਹੋਇਆ ਵਿਆ ਤੇ ਹੁਣ ਤੇ ਜਲਦੀ ਦਿਨ ਛਿਪ ਜਾਂਦਾ। ਤੇ ਕੁਛ ਕੁ ਗੱਲਾਂ ਬਾਤਾਂ ਕਰਦੇ ਆ, ਜੀ ਕਰਦਾ ਹਨਾ ਕਰਨ ਨੂੰ ਗੱਲਾਂ ਬਾਤਾਂ ਕਿ ਦੇਖੋ ਆਪਣੇ ਪੰਜਾਬ ਦੇ ਵਿੱਚ ਪਹਿਲਾਂ ਤਾਂ ਹੜ੍ਹਾਂ ਨੇ ਕਿੰਨਾ ਜ਼ਿਆਦਾ ਬੁਰਾ ਹਾਲ ਕੀਤਾ, ਤੇ ਹੁਣ ਵੇਖੋ ਰਾਜਵੀਰ ਜਵੰਦਾ ਵੀਰ ਕਿੰਨੀ ਛੋਟੀ ਉਮਰ ਦੇ ਵਿੱਚ ਚਲਾ ਗਿਆ, ਬਹੁਤ ਜ਼ਿਆਦਾ ਦੁੱਖ ਹੋਇਆ। ਤੇ ਹਜੇ ਉਹਦਾ ਸਿਵਾ ਠੰਡਾ ਨਹੀਂ ਹੋਇਆ ਤੇ ਮਗਰ ਹੀ ਉਹ ਦੂਸਰਾ ਰਵਿੰਦਰ ਵੀਰ, ਜਿਹੜਾ ਰਵਿੰਦਰ ਘੁਮਾਣ ਆ ਹਨਾ, ਤੇ ਕਿੰਨ ਬਾਡੀ ਬਿਲਡਰ, ਉਹ ਚੜ੍ਹਾਈ ਕਰ ਗਿਆ। ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ ਸਾਡੇ ਪੰਜਾਬ ਨੂੰ, ਬਹੁਤ ਜ਼ਿਆਦਾ ਦੁੱਖ ਆਉਂਦਾ। ਵੀਡੀਓ ਕਾਲੀ ਆਉਂਦੀ ਹੈ ਕਿਉਂਕਿ ਬਾਹਰ ਹਨੇਰਾ, ਲਾਈਟਾਂ ਤਾਂ ਵੈਸੇ ਹੈਗੀਆਂ ਪਰ ਕਾਲੀ ਆਉਂਦੀ ਹੈ ਵੀਡੀਓ। ਤੇ ਨਾਲ ਨਾਲ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਹਾਂ। ਤੇ ਬੜਾ ਦੁੱਖ ਹੁੰਦਾ, ਕਰ ਕੁਛ ਨਹੀਂ ਸਕਦੇ, ਜੋ ਪਰਮਾਤਮਾ ਨੂੰ ਚੰਗਾ ਲੱਗਦਾ ਹਨਾ ਉਹੀ ਹੁੰਦਾ, ਉਹਦੇ ਹੁਕਮ 'ਚ ਹੀ ਆ ਸਾਰਾ ਕੁਛ। ਪਰ ਸਾਡੇ ਇੰਡੀਆ ਦੇ ਵਿੱਚ ਕੋਈ ਸਿਸਟਮ ਨਹੀਂ ਹੈਗਾ, ਤਾਂ ਹੀ ਤਾਂ ਲੋਕ ਬਾਹਰ ਨੂੰ ਭੱਜਦੇ ਆ, ਕਿਉਂਕਿ ਬਾਹਰਲੀਆਂ ਕੰਟਰੀਆਂ ਦੇ ਵਿੱਚ ਕੁੱਤੇ ਦੀ ਵੀ ਕਦਰ ਆ, ਕੁੱਤੇ ਮਰੇ ਦੀ ਵੀ ਕਦਰ ਆ, ਤੇ ਸਾਡੇ ਤਾਂ ਉੱਥੇ ਬੰਦੇ ਦੀ ਕੋਈ ਕਦਰ ਹੀ ਨਹੀਂ ਗੀ, ਜਾਨਵਰਾਂ ਦੀ ਤਾਂ ਹੋਣੀ ਕੀ ਆ। ਤੇ ਪਰ ਕੋਈ ਸਿਸਟਮ ਬਣਨਾ ਚਾਹੀਦਾ, ਜੇ ਸਾਡਾ ਪੰਜਾਬ ਸੋਨੇ ਦੀ ਚਿੜੀ ਬਣ ਜੇ ਤਾਂ ਲੋਕ ਬਾਹਰ ਨੂੰ ਕਿਉਂ ਭੱਜਣ। ਪਰ ਨਹੀਂ, ਗੱਲਾਂ ਬਾਤਾਂ ਹੀ ਆ, ਕੋਈ ਵੀ ਸਰਕਾਰਾਂ ਇਹ ਕੁਛ ਨਹੀਂ ਕਰਦੀਆਂ, ਇੱਥੇ ਚਾਨਣ ਕਾਫੀ ਆ, ਕੋਈ ਵੀ ਸਰਕਾਰਾਂ ਕੁਛ ਨਹੀਂ ਕਰਦੀਆਂ। ਤੇ ਸਾਰਿਆਂ ਨੇ ਆਪੋ ਆਪਦੇ ਘਰੇ ਰੋਟੀਆਂ ਸੇਕ ਕੇ ਬੈਠ ਜਾਣਾ, ਪਰ ਉਹਨਾਂ ਮਾਵਾਂ ਨੂੰ ਪੁੱਤ ਨਹੀਂ ਮਿਲਣੇ, ਉਹਨਾਂ ਬੱਚਿਆਂ ਨੂੰ ਬਾਪ ਨਹੀਂ ਮਿਲਣੇ ਜਿਹੜੇ ਚਲੇ ਗਏ ਦੁਨੀਆ ਤੋਂ। ਪਰ ਹੈਰਾਨੀ ਵਾਲੀ ਗੱਲ ਆ, ਵੇਖੋ ਵੀ ਪਰਮਾਤਮਾ ਦੀ ਕਿੱਦਾਂ ਖੇਡ ਰਚਾਈ ਹੋਈ ਆ, ਵੀ ਹਲੇ ਕੱਲ ਰਾਜਵੀਰ ਦਾ ਸੰਸਕਾਰ ਹੋਇਆ ਤੇ ਅੱਜ ਉਹ ਦੂਸਰਾ ਵੀਰ ਚੜ੍ਹਾਈ ਕਰ ਗਿਆ। ਤੇ ਬਹੁਤ ਜ਼ਿਆਦਾ ਦੁੱਖਦਾਈ ਖਬਰ ਆ, ਪਰ ਕੀ ਕਰ ਸਕਦੇ ਆ ਹਨਾ, ਕੁਛ ਨਾ ਕੁਛ ਸਰਕਾਰਾਂ ਨੂੰ ਜ਼ਰੂਰ ਸੋਚਣਾ ਚਾਹੀਦਾ ਸਿਸਟਮ ਬਾਰੇ। ਜੋ ਹੁਣ ਅਵਾਰਾ ਪਸ਼ੂ ਇੰਨੇ ਫਿਰਦੇ ਆ, ਲਿਖੀ ਸੀ ਉਹਦੀ ਐਵੇਂ, ਪਰ ਫਿਰ ਵੀ ਆਪਾਂ ਸਿਸਟਮ ਨੂੰ ਵੀ ਜ਼ਰੂਰ ਕਵਾਂਗੇ ਹਨਾ, ਇੱਥੇ ਵੀ ਸਿਸਟਮ ਦੀ ਘਾਟ ਆ। ਤੇ ਪਰ ਵਾਹਿਗੁਰੂ ਉਹਨਾਂ ਨੂੰ, ਉਹਨਾਂ ਮਾਵਾਂ ਨੂੰ ਭਾਣਾ ਮੰਗਣ ਮੰਨਣ ਦਾ ਬਲ ਬਖਸ਼ੇ, ਉਹਨਾਂ ਭੈਣਾਂ ਨੂੰ ਹਨਾ, ਬੱਚਿਆਂ ਦੇ ਸਿਰ ਤੇ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ।
ਹੌਸਲਾ ਤਾਂ ਪਰਮਾਤਮਾ ਨੇ ਦੇਣਾ, ਤੇ ਭੈਣ ਭਰਾ ਤਾਂ ਸਾਰਾ ਉਹ ਕਹਿੰਦੇ ਹੁੰਦੇ ਆ ਥੋੜੇ ਟਾਈਮ ਲਈ ਹੁੰਦੇ, ਮੁੜ ਕੇ ਆਪੋ ਆਪਦੇ ਘਰੀਂ ਬੈਠ ਜਾਂਦੇ ਆ, ਤੇ ਸਬਰ ਤਾਂ ਪਰਮਾਤਮਾ ਨੇ ਦੇਣਾ। ਤੇ ਆਪਾਂ ਆਏ ਸੀ ਪਾਰਕ ਦੇ ਵਿੱਚ, ਇਹ ਸੀ ਕੁਛ ਗੱਲਾਂ ਬਾਤਾਂ ਜੀ ਕਰਦਾ ਸੀ ਵੀ ਕਰੀਏ, ਕਿ ਦੁੱਖ ਆਉਂਦਾ ਇਹੋ ਜਿਹਾ ਨਿਊਜ਼ ਸੁਣ ਕੇ ਬਹੁਤ ਜ਼ਿਆਦੇ। ਥੋੜੀ ਦੇਰ ਵਿਰਾਜ ਨੂੰ ਖੜਾਉਂਦੇ ਆਪਾਂ। ਮੌਸਮ ਬਣਿਆ ਹੋਇਆ ਵੈਸੇ ਤੇ ਮੀਂਹ ਵਾਲਾ, ਪਰ ਪੈ ਜਾਵੇ ਤਾਂ ਚੰਗਾ। ਮੀਂਹ ਪਊਗਾ ਤੇ ਫਿਰ ਮੌਸਮ ਥੋੜਾ ਠੰਡਾ ਹੋਣਾ। ਮੀਂਹ ਤਾਂ ਬਥੇਰੇ ਐਰਕੀ ਪੈ ਗਿਆ, ਪਰ ਪਤਾ ਨਹੀਂ ਕਿਉਂ ਗਰਮੀ ਜਾ ਨਹੀਂ ਰਹੀ। ਸਵੇਰੇ ਸਵੇਰੇ ਥੋੜਾ ਜਿਹਾ ਐਂ ਲੱਗਦਾ ਹੁੰਦਾ ਜਿਵੇਂ ਦੀਵਾਲੀ ਜੀ ਦੇ ਦਿਨ ਆ ਗਏ ਆ। ਤੇ ਆਹ ਦੇਖੋ ਕਿੰਨਾ ਬੱਦਲ ਚੜਿਆ ਹੋਇਆ ਕਾਲਾ ਕਾਲਾ। ਵਿਰਾਜ ਨੂੰ ਪੀਂਘਾਂ ਦੇ ਵਿੱਚ ਖੜਾਉਣੇ ਆ ਥੋੜੀ ਦੇਰ, ਥੋੜੇ ਟਾਈਮ ਵਾਸਤੇ। ਤੇ ਜਾਣਾ ਸੀਗਾ ਸਬਜ਼ੀ ਸੁਬਜ਼ੀ ਲੈਣ, ਸਮਾਨ ਲੈਣ, ਤੇ ਮੈਂ ਕਿਹਾ ਚਲੋ ਨਾਲੇ ਵਿਰਾਜ ਨੂੰ ਘੁਮਾ ਲਿਆਉਂਦੇ ਆ। ਪਰ ਇੰਨਾ ਸੁਣ ਕੇ ਖਬਰਾਂ ਡਰ ਲੱਗਦਾ ਹਨਾ ਵੀ ਕੀ ਵਾਹਿਗੁਰੂ ਤੇਰਾ ਭਾਣਾ, ਕੀ ਕੁਛ ਵੀ ਸਮਝ ਤੋਂ ਬਾਹਰ ਆ, ਕੀ ਇਹੋ ਜਿਹਾ ਹੋ ਗਿਆ, ਕੀ ਨਜ਼ਰ ਲੱਗ ਗਈ ਸਾਡੇ ਪੰਜਾਬ ਨੂੰ। ਆ ਦੋ ਹਜ਼ਾਰ ਪੱਚੀ ਤਾਂ ਇੰਨਾ ਜ਼ਿਆਦਾ ਹੈਗਾ। ਵਿਰਾਜ ਪੀਂਘ 'ਚ ਬੈਠ ਗਿਆ, ਤੇ ਵਿਰਾਜ ਦੇ ਜਿਹੜੇ ਕੇਸ ਆ ਨਾ ਕਰਲੀ ਨੇ, ਤੇ ਹੁਣ ਮੈਂ ਇਹਦੇ ਦੋ ਜੂੜੀਆਂ ਜਿਹੀਆਂ ਕਰਨ ਲੱਗ ਗਈ ਰਬੜ ਪਾ ਕੇ, ਕਿ ਤਾਂ ਕਿ ਜੋ ਇਕੱਠੇ ਰਹਿਣ, ਉਹ ਵੀ ਬੱਚੇ ਨੂੰ ਉਲਝਾਈ ਰੱਖਦੇ ਆ। ਵਿਰਾਜ ਬਾਏ ਕਰ ਦੋ ਸਾਰਿਆਂ ਨੂੰ, ਰਾਜ ਸਾਰਿਆਂ ਨੂੰ ਬਾਏ ਕਰ ਦੋ। ਹਾਂ ਸ਼ਾਨਾ ਕਾਕਾ ਹੈ। ਹਾਂਜੀ ਹਾਂਜੀ। ਘਰੇ ਰਹਿ ਕੇ ਵੀ ਬੱਚੇ ਤੜੇ ਰਹਿੰਦੇ ਆ, ਖਿੱਚਦੇ ਆ, ਬਾਹਰ ਲਿਆਉਣ ਨਾਲ ਥੋੜਾ ਜਿਹਾ ਇੰਨੇ ਨਾਲ ਆਊਟਿੰਗ ਹੋ ਜਾਂਦੀ ਬੱਚਿਆਂ ਦੀ। ਇੱਥੇ ਕੋਈ ਡਰ ਨਹੀਂ, ਜਿੰਨੇ ਹਨੇਰੇ ਤੱਕ ਆਪਾਂ ਮਰਜ਼ੀ ਬੈਠੇ ਰਹੀਏ, ਖੇਡੀ ਜਾਣ ਬੱਚੇ, ਕੋਈ ਡਰ ਡੁੱਕਰ ਨਹੀਂ। ਘਰ ਦੇ ਬਿਲਕੁਲ ਥੱਲੇ ਆ, ਕੋਲ ਆ ਪਾਰਕ, ਤੇ ਕੋਈ ਡਰ ਡੁੱਕਰ ਨਹੀਂ, ਕਿਉਂਕਿ ਸਿਸਟਮ ਆ ਨਾ, ਸਾਰਾ ਕੁਝ ਸਿਸਟਮ ਦੇ ਨਾਲ ਹੀ ਆ। ਜਾਣਾ ਸੀਗਾ ਸਮਾਨ ਲੈਣ ਥੋੜਾ, ਸਬਜ਼ੀ ਸੁਬਜੀ ਤੇ ਲੈ ਆਵਾਂਗੇ, ਤੇ ਨਾਲੇ ਅਸੀਂ ਘੁੰਮ ਆਉਂਦੇ ਆ। ਜਸਪ੍ਰੀਤ ਕਹਿੰਦੀ ਮੰਮਾ ਮੈਂ ਥੋੜੇ ਕੰਮ ਕਾਰ ਕਰ ਲਾਂ, ਮੈਂ ਕਿਹਾ ਮੈਂ ਵਿਰਾਜ ਨੂੰ ਲੈ ਜਾਂਦੀ ਆ ਬਾਹਰ ਪਾਰਕ ਦੇ ਵਿੱਚ, ਤੇ ਤੂੰ ਆਪਦੇ ਕੋਲ ਕਰ ਲੈ। ਮੈਂ ਦਾਲ ਬਣਾ ਆਈ, ਕਰੇਲੇ ਬਣਾ ਆਈ, ਦੋ ਚੀਜ਼ਾਂ ਬਣਾਇਆ, ਤੇ ਬਾਕੀ ਮੈਂ ਕਿਹਾ ਚੱਲ ਥੋੜਾ ਬਹੁਤਾ ਹੋਰ ਸਮਾਨ ਤੇ ਕੋਈ ਸਬਜ਼ੀ ਭਾਜੀ ਹੋਰ ਲੈ ਜਾਂਦੇ ਆ, ਕਿਉਂਕਿ ਬੱਚੇ ਦੇ ਨਾਲ ਔਖਾ ਹੋ ਜਾਂਦਾ। ਅਸੀਂ ਇੱਕ ਦੋ ਸਬਜ਼ੀਆਂ ਇਕੱਠੀਆਂ ਲਿਜਾ ਕੇ ਰੱਖ ਲੈਂਦੇ ਹੁੰਦੇ ਆ, ਕਿ ਰੋਜ਼ ਰੋਜ਼ ਆਉਣਾ ਔਖਾ ਹੋ ਜਾਂਦਾ।
ਜੇ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਪਲੀਜ਼ ਜਿਹੜੇ ਵੀਡੀਓ ਸਾਡੀਆਂ ਵਿੱਚ ਵੇਖ ਕੇ ਅੱਧੀ ਵੇਖ ਕੇ ਅੱਧੀ ਛੱਡ ਦਿੰਦੇ ਆ ਹਨਾ, ਪਲੀਜ਼ ਤੁਸੀਂ ਜੇ ਨਹੀਂ ਪਸੰਦ ਕਰਦੇ ਤਾਂ ਨਾ ਵੇਖਿਆ ਕਰੋ ਵੀਡੀਓ, ਤੇ ਪਰ ਜੇ ਵੇਖਦੇ ਆ ਤਾਂ ਸਾਰੀ ਵੇਖਿਆ ਕਰੋ ਤੇ ਨਹੀਂ ਨਾ ਵੇਖਿਆ ਕਰੋ, ਕੋਈ ਚੱਕਰ ਨਹੀਂ। ਕੀ ਕਹਿੰਦਾ ਸੀ ਸੋਨਾ? ਹੈ ਕੀ ਕਹਿੰਦਾ ਸੀ? ਓਏ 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 ਓਏ, ਬੜਾ ਖੁਸ਼ ਰਹਿੰਦਾ ਬਾਹਰ ਆ ਕੇ, ਕਿਉਂਕਿ ਬੱਚਾ ਹਨਾ, ਬੱਚਿਆਂ ਨੂੰ ਵੇਖ ਕੇ ਬਾਹਰ ਬਾਕੀ ਡੋਗੀ ਵਗੈਰਾ ਵੇਖਦਾ ਰਹਿੰਦਾ, ਬੜਾ ਖੁਸ਼ ਹੁੰਦਾ ਹੈ। ਹੋਰ ਹੂਟਾ ਦਵਾਂ ਸੋਨਾ ਵਿਰਾਜ? ਹੋਰ ਹੂਟਾ ਦਵਾਂ? ਓਕੇ, ਚਲੋ ਠੀਕ ਹੈ ਜੀ, ਜਾਂਦੇ ਆ ਹੁਣ ਅਸੀਂ ਮਾਰਕੀਟ। ਹਾਂਜੀ, ਲਓ ਜੀ, ਆਪਾਂ ਆਏ ਸੀ ਸਬਜ਼ੀ ਲੈਣ ਤੇ ਟਾਈਮ ਹੋ ਗਿਆ ਸਵਾ ਛੇ ਦਾ, ਕਾਫੀ ਦਿਨਾਂ ਦਾ ਫਰਕ ਪੈ ਗਿਆ। ਉਹ ਟ੍ਰੇਨ ਆ ਰਹੀ ਮਗਰ। ਕਾਫੀ ਫਰਕ ਪੈ ਗਿਆ ਦਿਨਾਂ ਦਾ ਤੇ ਪਰ ਗਰਮੀ ਨਹੀਂ ਹਲੇ ਘਟੀ, ਗਰਮੀ ਕਾਫੀ ਆ। ਹੁਣ ਆਪਾਂ ਲੈ ਕੇ ਚੱਲਦੇ ਆ।